Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। Amritpal singh ਬਾਰੇ ਖਡੂਰ ਸਾਹਿਬ ਦੇ ਵਿੱਚ ਕੀ ਬੋਲ ਗਏ ਸੁਖਬੀਰ ਸਿੰਘ ਬਾਦਲ? ਜੀ ਹਾਂ, ਕਿਹੋ ਜਿਹਾ ਬਿਆਨ ਦਿੱਤਾ ਹੈ ਜਿਸ ਤੋਂ ਬਾਅਦ ਸਾਰੇ ਹੀ ਹੈਰਾਨ ਹੋ ਗਏ ਨੇ। ਸੁਖਬੀਰ ਸਿੰਘ ਬਾਦਲ ਸ਼ਬਦਾਂ ਦੀ ਮਰਿਆਦਾ ਵੀ ਭੁੱਲੇ ਨੇ, ਜਿੱਥੇ ਕਿ Amritpal singh ਦਾ ਉਹਨਾਂ ਨੇ ਖੁੱਲ੍ਹ ਕੇ ਵਿਰੋਧ ਕੀਤਾ ਤੇ ਇਹ ਵੀ ਕਿਹਾ ਕਿ ਇਹ ਕੋਈ ਸਿੱਖ ਨਹੀਂ ਹੈ, ਅੰਮ੍ਰਿਤਪਾਲ ਬੰਦੀ ਸਿੱਖ ਨਹੀਂ ਹੈ। ਸੁਖਬੀਰ ਬਾਦਲ ਨੇ ਖਡੂਰ ਸਾਹਿਬ ਰੈਲੀ ਦੇ ਵਿੱਚ ਕੁਝ ਸਵਾਲ Amritpal singh ਤੋਂ ਪੁੱਛਣਾ ਕੀਤੇ ਨੇ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਗੱਲ ਕਰਦੇ ਹਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਖਡੂਰ ਸਾਹਿਬ ਦੇ ਵਿੱਚ ਚੋਣ ਰੈਲੀ ਦੌਰਾਨ ਆਪਣੇ ਸੰਬੋਧਨ ਦੌਰਾਨ ਆਜ਼ਾਦ ਉਮੀਦਵਾਰ Amritpal singh ਉੱਤੇ ਤਗੜਾ ਸ਼ਬਦੀ ਹਮਲਾ ਕੀਤਾ ਹੈ। Amritpal singh ਖਾਲਿਸਤਾਨ ਸਮਰਥਕ ਹੈ ਅਤੇ NSA ਤਹਿਤ ਸਾਲ ਭਰ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਸੁਖਬੀਰ ਬਾਦਲ ਨੇ ਕਿਹਾ, ਮੈਂ ਭਾਈ Amritpal singh ਦੇ ਖਿਲਾਫ ਨਹੀਂ ਹਾਂ, ਪਰ ਜਿੱਥੇ ਜਾਂਦਾ ਹਾਂ ਲੋਕ ਸਵਾਲ ਪੁੱਛਦੇ ਨੇ, ਜਿਸ ਦਾ ਉਹ ਅਤੇ ਨਾ ਉਹਨਾਂ ਦੇ ਸਾਥੀ ਅਜੇ ਤੱਕ ਜਵਾਬ ਨਹੀਂ ਦੇ ਸਕੇ ਨੇ। ਆਏ ਕਿੱਥੋਂ, ਇੰਨੇ ਸਾਲ ਰਹਿੰਦੇ ਕਿੱਥੇ ਸੀ? ਜੇ ਇੰਨੇ ਪੰਥਕ ਸੀ ਫਿਰ ਵਾਲ ਕਿਉਂ ਕਟਵਾਏ ਸੀ? ਜਿੰਨਾ ਪਾਉਂਦੇ ਸੀ ਵਾਲ ਕਟਾਉਂਦੇ ਸੀ। 29-30 ਸਾਲ ਦੀ ਉਮਰ ਹੈ, ਇੱਕਦਮ ਪੰਥ ਕਿੱਥੋਂ ਜਾਗ ਪਿਆ? ਜਹਾਜ਼ ਤੋਂ ਉਤਰਦੇ ਹੀ ਇੱਕ ਮਹੀਨੇ ਵਿੱਚ ਡਰਾਮਾ ਹੁੰਦਾ ਹੈ, ਲਿਆਏ ਜਾਂਦੇ ਨੇ, ਅੰਮ੍ਰਿਤ ਛਕਾਇਆ ਜਾਂਦਾ ਏ। ਸੁਖਬੀਰ ਬਾਦਲ ਨੇ ਅੱਗੇ ਕਿਹਾ, ਫਿਰ ਕਹਿੰਦਾ ਮੈਂ ਧਰਮ ਦਾ ਪ੍ਰਚਾਰ ਕਰਾਂਗਾ। ਵਧੀਆ ਗੱਲ ਹੈ, ਧਰਮ ਦਾ ਪ੍ਰਚਾਰ ਕਰਨ ਵਾਲਿਆਂ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ ਹੈ, ਨਸ਼ੇ ਛੁਡਾਉਣ ਵਾਲਿਆਂ ਦਾ ਸਾਥ ਦੇਣਾ ਚਾਹੀਦਾ ਹੈ। ਉਸ ਤੋਂ ਬਾਅਦ ਕਹਿੰਦੇ ਹੈ ਮੈਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਇੱਥੇ ਲਿਆਇਆ ਜਾਂਦਾ ਹੈ ਅਤੇ MP ਦੀ ਉਮੀਦਵਾਰ ਬਣਾ ਕੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ। ਅਕਾਲੀ ਆਗੂਆਂ ਨੇ ਅੱਗੇ ਕਿਹਾ, ਮੈਂ ਪੁੱਛਣਾ ਚਾਹੁੰਦਾ ਹਾਂ ਕਿ ਵਿਰਸਾ ਸਿੰਘ ਵਲਟੋਹਾ ਦੇ ਪਰਿਵਾਰ ਨੇ 6 ਸਾਲ ਜੇਲ੍ਹ ਵਿੱਚ ਰਹਿਣ ਦਾ ਰੌਲਾ ਪਾਇਆ ਹੈ ਕਿ ਸਾਨੂੰ ਛੱਡੋ, ਬਾਦਲ ਸਾਹਿਬ 16 ਸਾਲ ਜੇਲ੍ਹ ਦੇ ਵਿੱਚ ਰਹੇ, ਕੀ ਤੁਸੀਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਧਰਨੇ ਦਿੰਦੇ ਦੇਖਿਆ? ਮੇਰੇ ਬਾਪੂ ਜੀ ਨੂੰ ਛੱਡੋ, ਜਿਹੜਾ ਬੰਦਾ ਝੱਲ ਨਹੀਂ ਸਕਦਾ ਉਹ ਕੌਮ ਦੀ ਕੀ ਅਗਵਾਈ ਕਰੇਗਾ? ਪੰਥਕ ਆਗੂਆਂ ਬਾਰੇ ਸਵਾਲ ਕਰਦਿਆਂ ਸੁਖਬੀਰ ਬਾਦਲ ਨੇ ਕਿਹਾ, ਆਹ 10 ਦਿਨ ਪਹਿਲਾਂ ਮੈਂ ਸੁਣ ਰਿਹਾ ਸੀ ਕਿ ਬਲਜੀਤ ਸਿੰਘ ਦਾਦੂਵਾਲ ਕਹਿ ਰਹੇ ਸੀ ਹਰਿਆਣਾ ਦੇ ਵਿੱਚ ਭਾਜਪਾ ਨੂੰ ਜਿਤਾਓ। ਕੱਲ੍ਹ ਮੈਂ ਬਿਆਨ ਸੁਣ ਰਿਹਾ ਸੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਜਿਤਾਓ। ਇਹ ਕਿਹੜੀਆਂ ਸ਼ਕਤੀਆਂ ਨੇ, ਕਿਹੜੀਆਂ ਏਜੰਸੀਆਂ ਨੇ? ਇਹਨਾਂ ਦਾ ਨਿਸ਼ਾਨਾ ਹੈ ਤੁਹਾਨੂੰ ਅਕਾਲੀ ਦਲ ਕਮਜ਼ੋਰ ਕਰਨਾ, ਤੁਹਾਡੀ ਮਾਂ ਪਾਰਟੀ ਨੂੰ ਖਤਮ ਕਰਨਾ ਹੈ। ਸੁਖਬੀਰ ਬਾਦਲ ਨੇ ਇਹ ਵੀ ਕਿਹਾ ਹੈ ਕਿ ਮੈਂ ਕਹਿਣਾ ਚਾਹੁੰਦਾ ਹਾਂ Amritpal singh ਬੰਦੀ ਸਿੱਖ ਨਹੀਂ ਹੈ, ਬੰਦੀ ਸਿੰਘ ਉਹ ਨੇ ਜੋ 1984 ਵਿੱਚ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ, ਜਜ਼ਬਾਤੀ ਹੋ ਕੇ ਕਾਰਵਾਈਆਂ ਕੀਤੀਆਂ। ਉਹ ਕਹਿੰਦੇ ਨੇ ਕਿ ਅਸੀਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਉਹਨਾਂ ਨੂੰ ਛੱਡੋ। 6 ਮਹੀਨੇ ਵਿੱਚ ਜੇਲ੍ਹ ਵਿੱਚ ਰਹਿ ਕੇ ਕੋਈ ਬੰਦੀ ਸਿੰਘ ਨਹੀਂ ਬਣ ਜਾਂਦਾ ਏ। ਤੇ ਆਖਰ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਿਹਾ ਕਿ ਇਹ ਲੋਕ ਆਪਣੇ ਲਈ ਕੰਮ ਕਰਨ ਲਈ ਆਏ ਹੋਏ ਨੇ, ਹਾਲਾਂਕਿ ਨਾ ਹੀ ਦੂਜਿਆਂ ਲਈ ਇਹ ਤੁਰੇ ਹੋਏ ਨੇ। ਇਹ ਲੋਕ ਆਪਣੇ ਲਈ ਵੋਟਾਂ ਬਟੋਰ ਕੇ ਆਪਣੇ ਆਪ ਨੂੰ ਆਜ਼ਾਦ ਕਰਨਾ ਚਾਹੁੰਦੇ ਨੇ, ਨਾ ਹੀ ਦੂਜਿਆਂ ਦੀ ਕੋਈ ਇਹਨਾਂ ਨੂੰ ਖਿਆਲ ਹੈ। ਇਹ ਲੋਕ ਆਪਣੇ ਲਈ ਹੀ ਤੁਰੇ ਹੋਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਵੀ Sukhbir Badal ਨੇ ਕਿਹਾ ਹੈ ਕਿ ਇਹ ਲੋਕ ਜਿਹੜੇ ਅੱਜ ਮੁੱਖ ਮੰਤਰੀ ਬਣ ਕੇ ਬੈਠੇ ਨੇ, ਲੋਕਾਂ ਦੇ ਨਾਲ ਵੱਡੇ ਵਾਅਦੇ ਕਰਕੇ ਇਹ ਲੋਕ ਮੁੱਕਰੇ ਹੋਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਆਪਣਾ ਕੈਂਡੀਡੇਟ ਖਡੂਰ ਸਾਹਿਬ ਤੋਂ ਲਾਇਆ, ਪਰ ਆਖਰ ਇੱਥੋਂ ਦੇ ਲੋਕ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਪਸੰਦ ਕਰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਇੱਥੋਂ ਲੋਕ ਬਹੁਮਤ ਦੇ ਨਾਲ ਜਿਤਾਉਣਗੇ। Amritpal singh ਆਰਐਸਐਸ ਦਾ ਬੰਦਾ ਹੈ, ਬੰਦੀ ਸਿੰਘ ਨਹੀਂ ਹੈ। ਖਡੂਰ ਸਾਹਿਬ 'ਚ Sukhbir Badal ਨੇ ਇਹ ਬਿਆਨ ਦਿੱਤਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ। Punjabi news today ਚੈਨਲ ਦੇ ਨਾਲ ਜੁੜੇ ਰਹੋ ਜੀ। ਧੰਨਵਾਦ।